ਹੱਥ ਖੜੇ ਕਰਕੇ ਦੱਸ ਦਿਓ ਆਉਂਦਾ ਨਾ ਨਹਿਰਾਂ ਦਾ ਪਾਣੀ ਕੱਸੀਆਂ ਸੂਇਆਂ ਚ ਪਾਣੀ ਆ ਗਿਆ ਨਵੀਆਂ ਪਾਈਪਾਂ ਦੱਬੀਆਂ ਜਾ ਰਹੀਆਂ ਨੇ ਬਸ 2-4 ਮਹੀਨੇ ਹੋਰ ਦੇ ਦਿਓ ਮੋਟਰਾਂ ਟਿਊਬਵਲ ਭੁੱਲ ਜੂਗੇ ਨਹਿਰਾਂ ਦਾ ਪਾਣੀ ਤੁਹਾਡੇ ਕੋਲੇ ਪਹੁੰਚੇਗਾ ਇੱਕ ਤਰੀਕ ਨੂੰ ਇੱਕ ਤਰੀਕ ਨੂੰ ਤੁਹਾਡੇ ਤੋਂ ਸਾਥ ਮੰਗਣ ਆਇਆ ਮੈਂ ਇਕੱਲਾ ਹੀ ਲੜੀ ਜਾਣਾ ਸੁਪਰੀਮ ਕੋਰਟ ਚ ਲੜਦਾ ਸੈਂਟਰ ਸਰਕਾਰ ਚ ਲੜਦਾ ਗਵਰਨਰ ਨਾਲ ਲੜਾਈ ਰਹਿੰਦੀ ਐ ਪੈਸੇ ਧੱਬ ਜਾਂਦੇ ਆ ਪੰਜਾਬ ਦੇ ਬਿੱਲ ਰੋਕ ਲੈਂਦੇ ਆ ਲੜੂਗਾ ਮੈਂ ਮੇਰੀ ਕੋਈ ਲੜਾਈ ਚ ਕਮੀ ਨਹੀਂ ਹੋਣੀ ਪਰ ਇਹ ਮੇਰਾ ਇਕੱਲੇ ਦਾ ਕੰਮ ਨਹੀਂ ਇਹ ਆਪਣਾ ਸਾਰਿਆਂ ਦਾ ਐ ਮੈਨੂੰ 13 ਸ਼ਕਤੀਆਂ ਦੇ ਉਹ 13 13 ਹੱਥ ਦੇ ਦਿਓ ਜਿਹੜੇ ਜਾ ਕੇ ਦਿੱਲੀ ਪਾਰਲੀਮੈਂਟ ਦੇ ਵਿੱਚ ਐਦਾਂ मुट्ठी ਬੰਦ ਕਰਕੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਣਗੇ 1 ਰੁਪਈਆ ਨਹੀਂ ਰੋਕ ਸਕਦਾ ਕੋਈ ਮਾਈ ਦਾ ਲਾਲ ਪੰਜਾਬ ਦਾ 13 ਜੀਰੋ ਕਰੋਗੇ ਬਾਕੀਆਂ ਤੋਂ ਭੱਲੇ ਨਾ ਕੀ ਹੈ ਬਧੇਰੇ ਚੈੱਕ ਕਰਕੇ ਦੇਖ ਲੈ ਸੁਖਵੀਰ ਬਾਦਲ ਸੀ ਤੁਹਾਡਾ ਇਹ ਦੂਪਹਿਰ ਵਾਲਾ ਕਦੇ ਬੋਲਿਆ ਪਾਰਲੀਮੈਂਟ ਚ ਕਦੇ ਨਹੀਂ ਮੇਰੇ ਮੈਂ ਜਦੋਂ ਹੁੰਦਾ ਸੀ ਉਦੋਂ ਆਉਂਦਾ ਹੀ ਨਹੀਂ ਸੀ ਕਦੇ ਨਾ ਕਦੇ ਇਹਦੀ ਆਵਾਜ਼ ਕੱਟ ਕਰੇ ਮਾਸਟਰ ਕਰ ਹਮਿੰਗ ਹੁੰਦੀ ਹੈ ਵੀਰ ਆਉਂਦਾ ਹੀ ਨਹੀਂ ਸੀ ਕਦੇ ਪਾਰਲੀਮੈਂਟ ਚ ਬੋਲਦਾ ਹੀ ਨਹੀਂ ਸੀ ਕਦੇ ਉਹਨੇ ਕੀ ਲੈਣਾ ਹੈ ਉਹਨੇ ਕੀ ਲੈਣਾ ਉਹ ਤਾਂ ਕਿ ਭੱਜ ਗਿਆ ਉਹ ਤਾਂ ਭੱਜ ਗਿਆ ਫਿਰੋਜਪੁਰ ਤੋਂ ਤੇ ਫਿਰੋਜ਼ਪੁਰ ਦੀ ਸੀਟ ਤਾਂ ਮੈਂ ਜਾ ਕੇ ਆਇਆ ਮੈਂ ਕੱਲ ਵੀ ਗੁਰੂਵਰਸਾ ਆਏ ਸੀ ਕੱਲ ਵੀ ਮੈਂ ਉਧਰ ਫਿਰੋਜ਼ਪੁਰ ਰੂਰਲ ਸੀ ਲੋਕ ਕਹਿੰਦੇ ਜੀ ਸਾਨੂੰ ਲੱਗ ਗਿਆ ਪਤਾ ਵੀ ਕੰਮ ਕੌਣ ਕਰੂ ਵੀਰੋ 3 ਸਾਲ ਆਪਣੀ ਅੱਗੇ ਹਜੇ ਇਸ ਟਰਮ ਦੇ ਸਰਕਾਰ ਦੇ ਪਏ ਨੇ ਤੁਸੀਂ 13 ਬੰਦੇ ਮੈਨੂੰ ਇਹ ਦੇਤੇ 7 ਬੰਦੇ ਆਪਣੇ ਪਹਿਲਾਂ ਰਾਜ ਸਭਾ ਚ ਨੇ 20 20 ਤਾਂ ਇਕੱਲੇ ਪੰਜਾਬ ਤੋਂ ਹੀ ਹੋ ਜਾਣਗੇ ਵੀ ਜਦੋਂ ਪੰਜਾਬ ਦੇ ਹੋਗੇ ਆਪਣਾ ਸੈਂਟਰ ਸਰਕਾਰ ਚ ਪਊਗਾ ਹਿੱਸਾ ਤੇ ਤੁਸੀਂ ਦੇਖਿਓ ਸਹੀ ਫਿਰ ਪੰਜਾਬ ਦੀ ਤਰੱਕੀ ਹੁੰਦੀ ਕਿਵੇਂ ਆ ਆ ਜਿਹੜਾ ਐਮਐਲਏ ਸਾਹਿਬ ਨੇ ਕਿਹਾ ਜਿਹੜੇ ਵੀ ਮਸਲੇ ਉਹਨੇ ਸੀਟ ਫਾਰਮ ਵਾਲੇ ਕਹਿੰਦੇ ਨੇ ਸਾਰੇ ਹੱਲ ਕਰਾਂਗੇ ਸਾਰੇ ਹੱਲ ਕਰਾਂਗੇ ਮੈਂ ਕਿਸੇ ਗਰੀਬ ਦਾ ਚੁੱਲ੍ਹਾ ਬੁਜਣ ਨਹੀਂ ਦੇਣਾ ਮੈਂ ਕਿਸੇ ਗਰੀਬ ਦਾ ਚੁੱਲ੍ਹਾ ਬੁਜਣ ਨਹੀਂ ਦੇਣਾ ਚਾਹੇ ਆਵਾਦਕਾਰਾਂ ਦੀ ਗੱਲ ਹੋਵੇ ਚਾਹੇ ਜੋ ਜਿਵੇਂ ਚਾਹਣੋ ਉਹਦਾ ਕਰਨਾ ਹੈ ਹਜੇ ਤਾਂ ਮੈਂ ਐਸ ਏਰੀਏ ਚ ਫੂਡ ਪ੍ਰੋਸੈਸਿੰਗ ਦੀਆਂ ਪਲਾਂਟ ਲਾ ਕੇ ਆਉਣੇ ਨੇ ਲੈ ਕੇ ਆਉਣੇ ਨੇ ਕਿੰਨੂਆਂ ਦੇ ਦੇਖੋ ਆਪਾਂ ਨੇ ਕੀ ਕੀਤਾ ਮਿੱਡੇ ਮੀਲ ਜਿਹੜਾ ਸਕੂਲ ਚ ਬੱਚਿਆਂ ਨੂੰ ਕੇਲਾ ਦਿੰਦੇ ਹੁੰਦੇ ਸੀ ਇੱਕ ਅਸੀਂ ਦੋ ਕਿੰਨੂ ਕਰਤੇ ਹਜ਼ਾਰਾਂ ਟਨ ਕਿੰਨੂ ਸਕੂਲਾਂ ਚ ਵਰਤਿਆ ਜਾਊਗਾ ਔਰ ਇਸ ਵਾਰ ਕਿੰਨੂ ਰੋਲਣੀ ਦੇਵਾਂਗੇ ਹੁਣ ਇਹ ਮੇਰੇ ਪਿਆਰ ਕੇਲਾ ਕੇਰਲਾ ਤੋਂ ਮੰਗਾਉਨੇ ਆ ਕਿੰਨੂ ਸਾਡੇ ਕੋਲੇ ਉਗਦਾ ਬਾਗ ਸਾਡੇ ਕੋਲੇ ਲੱਗੇ ਹੋਏ ਨੇ ਸੋ ਜਦੋਂ ਅਮਰੂਦਾਂ ਦਾ ਸੀਜ਼ਨ ਆਉ ਉਹ ਅਮਰੂਦ ਜਦੋਂ ਲੀਚੀ ਦਾ ਸੀਜ਼ਨ ਆਉ ਉਹ ਪਠਾਨਕੋਟ ਦੀ ਲੀਚੀ ਤੇ ਜਦੋਂ ਅੰਬਾਂ ਦਾ ਸੀਜ਼ਨ ਆਊਗਾ ਹਿਆਰਕੋਟ ਦੇ ਅੰਬ ਅਸੀਂ ਆਪਣੇ ਫਰੂਟ ਦੇਈਏ ਆਪਣੇ ਬੱਚਿਆਂ ਨੂੰ ਅਸੀਂ ਕਿਉਂ ਬਾਹਰੋਂ ਮੰਗਾਈਏ ਬਈ ਨਾਲੇ ਕੰਮ ਮਿਲੇ ਇੱਥੇ ਹਾਰਟੀਕਲਚਰ ਜਿਹੜਾ ਆਪੋ ਵੇ ਹੋ ਬਹੁਤ ਵੱਡੀਆਂ ਵੱਡੀਆਂ ਸਕੀਮਾਂ ਸੋਚੀ ਬੈਠੇ ਆਂ ਬਸ ਤੁਸੀਂ ਇੱਕ ਵਾਰੀ ਇੱਕ ਤਰੀਕ ਨੂੰ ਆਪਣਾ ਫਰਜ਼ ਨਿਭਾ ਦਿਓ ਉਸ ਤੋਂ ਬਾਅਦ ਫਰਜ਼ ਨਿਭਾਉਣ ਦੀ ਡਿਊਟੀ ਸਾਡੀ ਹੈ ਉਸ ਤੋਂ ਬਾਅਦ ਸਾਡਾ ਕੰਮ ਹੈ ਬੀਜੇਪੀ ਵਾਲੇ ਉਹ ਤਾਂ ਡਰਾ ਕੇ ਚਲੇ ਜਾਂਦੇ ਇੱਥੇ ਪ੍ਰਧਾਨ ਮੰਤਰੀ ਆਇਆ ਗ੍ਰਹਿ ਮੰਤਰੀ ਆਇਆ ਪੰਜਾਬੀਆਂ ਨੂੰ ਧਮਕੀ ਦੇ ਕੇ ਚਲਾ ਗਿਆ ਕਹਿੰਦਾ 4 ਤਰੀਕ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਤੋੜ ਦਾਂਗੇ ਹੈ ਹਿੰਮਤ ਤੁਹਾਡੀ ਸਰਕਾਰ ਤੋੜਨ ਦੀ 92 ਸੀਟਾਂ ਨੇ ਪੰਜਾਬੀਆਂ ਨੇ ਪਿਆਰ ਨਾਲ ਦਿੱਤੀਆਂ ਕੋਈ ਪੈਸੇ ਨਾਲ ਨਹੀਂ ਅਸੀਂ ਜਿੱਤੇ ਕੋਈ ਦਿਹਾੜੀਆਂ ਤੇ ਬੰਦੇ ਨਹੀਂ ਲਿਆਂਦੇ ਹਿੰਮਤ ਹੈ ਕਿ ਸਰਕਾਰ ਤੋੜ ਦਾਂਗੇ ਸਾਡੀ ਉਹ ਤੁਸੀਂ ਆਪਣੀ ਸਰਕਾਰ ਬਚਾ ਲਓ ਉਹੀ ਬਹੁਤ ਹੈ ਤੁਸੀਂ ਆਪਣੀ ਬਚਾ ਲਓ ਸੈਂਟਰ ਚ ਧਮਕੀਆਂ ਦੇ ਜਾਂਦੇ ਆ ਜੀ ਜਗ੍ਹਾ ਜਗ੍ਹਾ ਤੇ ਆ ਕੇ ਲੋਕ ਸਭਾ ਦੀਆਂ ਵੋਟਾਂ ਮੰਗਣਾ ਐ ਉਹ ਪੰਜਾਬ ਸਰਕਾਰ ਤੋੜਨ ਦੀ ਧਮਕੀ ਦੇ ਰਹੇ ਹੋ ਇਹ ਕਿੱਦਣੋ ਜਾਂਦੀ ਹੈ ਗੱਲ ਇਹਨਾਂ ਨੂੰ ਐ ਲੱਗਦਾ ਸ਼ਾਇਦ ਅਸੀਂ ਬਾਕੀਆਂ ਵਾਂਗੂ ਖਰੀਦ ਲਾਂਗੇ ਉਹ ਭਗਵਾਨ ਤਮਾਨ ਹੈ ਉਹ ਖਰੀਦਿਆ ਤਾਂ ਹੋ ਜਾਂਦਾ ਜਿਹੜਾ ਮੰਡੀ 'ਚ ਹੋਵੇ ਜਿਹੜਾ ਮੰਡੀ 'ਚ ਨਹੀਂ ਹੈਗਾ ਉਹਦੀ ਕੀਮਤ ਕੀ ਲਾਓਗੇ ਥੋੜਾ ਥੋੜਾ ਹਜ਼ਾਰਾਂ ਕਰੋੜ ਥੋੜਾ ਫਲਾਨਾ ਧਮਕਾ ਕੁਛ ਨਹੀਂ ਚੱਲੂ ਨਾ ਧਮਕੀ ਚੱਲੂ ਪੰਜਾਬੀਆਂ ਮੁਲਕ ਲੈ ਕੇ ਦਿੱਤਾ ਸੀ 80% ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ ਅੱਜ ਵੀ ਬਾਰਡਰਾਂ ਤੇ ਅਸੀਂ ਖੜੇ ਆ ਇਹ ਨਾ ਸੋਚ ਲਿਓ ਕਿ ਪੰਜਾਬੀਆਂ ਨੂੰ ਧਮਕੀ ਦੇ ਜਾਓਗੇ ਇੱਥੇ ਆ ਕੇ ਪਿਆਰ ਨਾਲ ਪੰਜਾਬੀਆਂ ਦਾ ਜੋ ਮਰਜ਼ੀ ਕਰਾ ਲਓ ਪਰ ਜਦੋਂ ਪੰਜਾਬੀ ਆਪਣੀ ਅਣਖਾ ਬਰੂਤ ਆ ਜਾਂਦਾ ਹੈ ਫਿਰ ਉਹ ਜਵਾਬ ਦੇਣਾ ਵੀ ਜਾਣਦਾ ਹੈ ਕਿਸਾਨ ਬੈਠੇ ਰਹੇ 1.5 ਸਾਲ ਉੱਥੇ 750 ਸ਼ਹੀਦ ਹੋ ਗਿਆ ਮੰਗਣੀ ਪਈ ਨਾ ਮਾਫੀ ਫਿਰ ਮੋਦੀ ਨੂੰ ਕਿ ਮੇਥੋਂ ਗਲਤ ਹੋ ਗਿਆ ਕੰਮ ਨਹੀਂ ਤਾਂ ਕਿਸੇ ਤੋਂ ਮੰਗੀ ਮਾਫੀ ਸੋ ਵੀਰੋ ਇਹ ਕਿਦੜ ਭੁੱਖੀਆਂ ਕਿਸੇ ਹੋਰ ਨੂੰ ਦੇਣ ਅਸੀਂ ਤਾਂ ਪੰਜਾਬ ਵਾਲਿਆਂ ਨਾਲ ਖੜਿਓ ਦੋਨੇ ਹੱਥ ਉੱਪਰ ਝਾਕੇ ਤੁਹਾਡੀ ਸਰਕਾਰ ਹੈ ਉਹ ਪਹਿਲੀ ਵਾਰ ਤਾਂ ਪਹਿਲੀ ਵਾਰ ਤਾਂ ਕੋਈ ਸਰਕਾਰ ਬਣੀ ਐ ਜਿੱਜ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਕੇ ਬੁਲਾ ਲੈਂਦੇ ਹੋ ਜਿੱਜ ਮੁੱਖ ਮੰਤਰੀ ਨੂੰ ਹੱਥ ਦੇ ਕੇ ਰੋਕ ਲੈਂਦੇ ਹੋ ਜਿੱਜ ਮੁੱਖ ਮੰਤਰੀ ਤੁਹਾਡਾ ਆਪਣਾ ਪੁੱਤ ਹੈ ਭਤੀਜਾ ਹੈ ਛੋਟਾ ਵੱਡਾ ਭਾਈ ਹੈ ਇਸ ਤੋਂ ਪਹਿਲਾਂ ਤਾਂ ਕਾਕੇ ਰਜਵਾੜੇ ਰਾਜੇ ਹੁਣ ਆਇਆ ਆਮ ਲੋਕ ਆਮ ਕਰਨੇ ਸੁਬੀਰੋ ਇਹਨਾਂ ਦੇ ਪਿੱਛੇ ਲੱਗ ਕੇ ਵੋਟਾਂ ਨਾ ਖਰਾਬ ਕਰ ਲਿਓ ਇੱਕ ਤਰੀਕ ਨੂੰ ਹਾਂ ਜੀ ਕਿੱਕਲੀ ਉਹ ਕਿਉਂ ਸੁਣ ਗਿਓ ਕਿੱਕਲੀ ਉਹਨਾਂ ਦੀ ਜਾਨ ਪਈ ਐ ਨਿਕਲੀ ਨਾਲੇ ਤੁਹਾਨੂੰ ਸਾਰੀ ਆਉਂਦੀ ਐ ਹੁਣ ਵਾਰ-ਵਾਰ ਕੀ ਸੁਣਾਵਾਂ ਹਾਂ ਜੀ ਫਰ ਇੱਕ ਤਰੀਕ ਨੂੰ ਝਾੜੂ ਵਾਲਾ ਮਾੜਨ ਦੱਪੋਂਗੇ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਪਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਹਣ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਹਿਰਾਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਹੈ ਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਹੈ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ ਆ ਦੋਕ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ ਮੇਰੀ ਸੁੱਕੀ ਜਾਏ ਜਾਨ ਵੇ ਹਾਂਜੀ ਸਹੀ ਹੈ ਨਾ ਮੇਰਾ ਸੁੱਕੀ ਜਾਏ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਐ ਘੁੱਗੀ ਛੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨਸ ਤੌਜ ਵਾਲੇ ਨੇ ਪੁੱਟੀ ਐ ਲੇ 4 ਜੂਨ ਨੂੰ ਕਾਲੀ ਦਲ ਦੀ ਰਾਜਨੀਤੀ ਚੋਂ ਸਦਾ ਲਈ ਛੁੱਟੀ ਐ ਬੋਲੇ ਸੋਨਹਾਰਾ ਇਨਕਲਾਬ ਇਨਕਲਾਬ ਬਹੁਤ-ਬਹੁਤ ਤੁਹਾਡਾ ਧੰਨਵਾਦ ਹੈ ਪਿਆਰ ਦਿੱਤਾ 48 ਡਿਗਰੀ ਟੈਂਪਰੇਚਰ ਦੇ ਵਿੱਚ ਤੁਸੀਂ ਇੱਥੇ ਆਏ ਹੋ ਇਹੋ ਜਿਹੇ ਵੱਡੇ ਲੀਡਰ ਬਾਹਰ ਨਹੀਂ ਨਿਕਲਦੇ ਨਾ ਲੋਕ ਨਿਕਲਣਾ ਇਹ ਤਾਂ ਪਿਆਰ ਹੀ ਆ ਤੁਹਾਡਾ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ ਅੱਕਣ ਨਹੀਂ ਦਿੰਦਾ ਉਹ ਵੱਡੇ ਵੱਡੇ ਦੇਸ਼ ਦੇ ਪੱਤਰਕਾਰ ਕਹਿੰਦੇ ਐਨੀਆਂ ਰੈਲੀਆਂ ਕਿਵੇਂ ਕਰ ਲੈਨੇ ਹੋ ਉਹ ਮੈਂ ਕਿਹਾ ਮੂਰੋ ਪਿਆਰ ਹੀ ਇੰਨਾ ਮਿਲਦਾ ਮੈਂ ਕੀ ਕਰਾਂ ਪਿਆਰ ਹੀ ਇੰਨਾ ਮਿਲਦਾ ਮੂਰੋ ਸੋ ਇੱਕ ਤਰੀਕ ਨੂੰ ਝਾੜੂ ਵਾਲਾ ਬਣਨ ਦੱਬ ਦਿਓ ਅਰਵਿੰਦ ਕੇਜਰੀਵਾਲ ਜੀ ਉਹ ਵੀ ਆਏ ਨੇ ਪੰਜਾਬ 'ਚ ਫਿਰਦੇ ਨੇ ਉਹ ਵੀ ਸਾਨੂੰ ਆਪਦੇ ਵਾਸਤੇ ਵੋਟ ਨਹੀਂ ਚਾਹੀਦੀ ਮੇਰੇ ਵੀਰੋ ਤੁਹਾਡੇ ਜਵਾਕਾਂ ਵਾਸਤੇ ਵੋਟ ਮੰਗਣ ਆਇਆ ਇਹ ਨਾ ਕਹਿ ਦਿਓ ਕਿਹੜੇ ਭਗਵਾਨ ਤਮਾਨ ਫਾਜ਼ਿਲ ਕਾ ਬੱਲੂਆਂ ਨੇ ਵੱਲ ਦੇ ਦੋ ਤਿੰਨ ਚੱਕਰ ਹੋਰ ਲਾ ਜਾਂਦਾ ਫਿਰ ਉਹਨੂੰ ਵੋਟਾਂ ਹੋਰ ਪਾ ਦਿੰਦੇ ਵੀਰੋ ਮੈਨੂੰ ਵੋਟਾਂ ਨਾ ਪਾਇਓ ਮੈਂ ਆਪਣੇ ਬੱਚਿਆਂ ਵਾਸਤੇ ਵੋਟਾਂ ਮੰਗਣ ਨਹੀਂ ਆਇਆ ਮੈਂ ਥੋੜੇ ਬੱਚਿਆਂ ਵਾਸਤੇ ਵੋਟਾਂ ਮੰਗਣ ਆਇਆ 43000 ਨੌਕਰੀਆਂ ਦੇਤੀਆਂ ਲੱਖਾਂ ਹਜੇ ਦੇਣੀਆਂ ਨੇ ਨੌਕਰੀ ਬਿਜਲੀ ਤੁਹਾਨੂੰ ਮੁਫਤ ਹੈ ਜਿੱਦਾ ਜਿੱਦਾ ਬਿਜਲੀ ਦਾ ਬਿੱਲ ਆਉਂਦਾ ਹੈ ਜ਼ੀਰੋ ਉਹ ਹੱਥ ਖੜਾ ਕਰ ਦਿਓ ਹਾਲੋ ਹੁਣ ਇੱਕ ਗੱਲ ਮੇਰੇ ਨਾਲ ਵਾਦਾ ਕਰੋ ਜੇ ਮੈਂ ਬਿਜਲੀ ਦਾ ਬਿੱਲ ਜ਼ੀਰੋ ਕਰ ਸਕਦਾ ਤਾਂ ਤੁਸੀਂ ਕਾਂਗਰਸੀਆਂ ਤੇ ਕਾਲੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ ਜ਼ੀਰੋ ਦਾ ਬਦਲਾ ਜ਼ੀਰੋ ਨਾਲ ਦੇ ਦਿਓ ਹੋ ਗਿਆ ਕੰਮ ਲੋਕਾਂ ਕੋ ਅਕਸਰ ਕਹਿੰਦੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹਾਂਗੇ ਦੋਨਿਆਂ ਉੱਪਰ ਜਾ ਕੇ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਹਾਰਤ ਮਾਤਾ ਕੀ ਜੈ ਵੰਦੇ ਮਾਤਰ ਬੋਲੇ ਸੋਨਿਹਾਲ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਨਹੀਂ ਗਰਮੀ 'ਚ ਤੁਸੀਂ ਇੰਨੇ ਚਿਰ ਤੋਂ ਬੈਠੇ ਹੋ ਆਰਾਮ ਨਾ ਜਾਇਓ ਹੌਲੀ ਜਾਇਓ ਬੱਚੇ ਵੀ ਨੇ ਬਜ਼ੁਰਗ ਵੀ ਨੇ ਮਾਵਾ ਭੈਣਾ ਵੀ ਨੇ ਮਿਲਦੇ ਰਵਾਂਗੇ ਹੁਣ ਤਾਂ 4 ਜੂਨ ਨੂੰ ਬਸ ਰਿਜ਼ਲਟ ਆਵੜਦਾ ਇਸੇ ਤਰ੍ਹਾਂ ਆਵੇ ਕਿ 40000 ਦੀ ਲੀਡ ਤੇ ਉਹ ਜਿਹੜਾ ਉਹ ਆਮ ਆਦਮੀ ਪਾਰਟੀ ਜਿੱਤੀ ਆ ਰਿਜ਼ਲਟ ਆਉਣਾ ਚਾਹੀਦਾ ਬਹੁਤ ਬਹੁਤ ਧੰਨ